ਮੈਨੂੰ ਕਹਿ ਦਿੰਦੇ ਆ, ਆਪ ਕਿਤੇ ਸਲਾਹ ਨਾਲ ਨਹੀਂ ਚੱਲਣਾ ਕੁਛ ਨਹੀਂ। ਜੇ ਮੈਨੂੰ ਦੱਸ ਦਿੰਦੇ ਵੀ ਸ਼ਹਿਰ ਜਾਣਾ ਤੇ ਮੈਂ ਕਿਹੜੀ ਨਾਲ ਤੁਰ ਪੈਣ ਲੱਗੀ। ਹੁਣ ਪਤਾ ਵਾ ਵੀ ਰੋਟੀ ਪਾਣੀ ਬਣ ਗਿਆ ਹੋਣਾ ਵਾ, ਸਭ ਕੁਝ ਬਣ ਗਿਆ। ਹੁਣ ਮੈਨੂੰ ਕੀ ਪਤਾ ਨਾਲੇ ਤੁਸੀਂ ਸ਼ਹਿਰੋਂ ਆਏ ਕਿ ਹੋਰ ਕਿਤੋਂ ਆਏ ਹੀ।
ਚੱਲ ਨਹੀਂ ਪਤਾ ਨਾ ਤਾਂ ਨਾ ਹੋਵੇ, ਜਾ ਜਾ ਕੇ ਤਾਂ ਆਪਣਾ ਕੰਮ ਕਰ ਫਿਰ।
ਮੈਂ ਤਾਂ ਕੰਮ ਕਰਨਾ ਹੀ ਆ, ਮੈਨੂੰ ਤਾਂ ਕਰਨਾ ਹੀ ਪੈਣਾ ਵਾ।
ਕਰਨਾ ਪੈਣਾ ਤੈਨੂੰ।
ਮੈਨੂੰ ਪਤਾ ਵਾ ਵੀ ਮੈਨੂੰ ਹੀ ਕਰਨਾ ਪੈਣਾ ਵਾ, ਮੇਰੇ ਨਾਲ ਕਿਹੜਾ ਕਿਸੇ ਨੇ ਕਰਾ ਦੇਣਾ।
ਕਿੱਡੀ ਔਖੀ ਹੋਈ ਆ। ਸਗੋਂ ਤੂੰ ਖੁਸ਼ ਹੋ ਵੀ ਜਾ ਕੇ ਤਾਂ ਲਿਆ ਕੇ ਦਿੱਤੀ ਮੁੰਡੇ ਨੂੰ ਪੱਗ, ਫੂੰ ਫੂੰ ਕਰਦੀ ਫਿਰਨ ਡਈ ਕਿੱਡੀ ਏ।
ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਨਾ ਸਾਂਭਣਾ ਤੇ ਕੁੜੀ ਆਪੇ ਮੈਨੂੰ ਸਾਂਭ ਲੇਗੀ।
ਉਹ ਕੁੜੀ ਵੀ ਮੰਮੀ ਉਹਨਾਂ ਤੱਕ ਹੀ ਮਿੱਠੀ ਪਿਆਰੀ ਹੋਈ ਆ ਜਿੰਨਾ ਤੱਕ ਉਹਨੂੰ ਇੱਥੋਂ ਮਿਲਦਾ ਵਾ ਸਾਰਾ ਕੁਝ।
ਨਹੀਂ, ਜਦੋਂ ਉਹਨੇ ਆ ਜਾਣਾ ਮੇਰੇ ਕੋਲ ਤਾਂ ਆਪੇ ਸਾਂਭੇਗੀ ਇੱਥੇ ਆਣ ਕੇ ਮੈਨੂੰ।
ਉਹ ਮੁੜ ਕੇ ਕਿਸੇ ਨੇ ਨਹੀਂ ਸਾਂਭਣਾ।
ਨਾ।
ਇੱਥੇ ਹੀ ਕੁੜੀ ਹੈ ਤੇ ਇੱਥੇ ਹੀ ਤੁਸੀਂ ਤੇ ਇੱਥੇ ਹੀ ਮੈਂ ਵਾਂ। ਵੇਖ ਲਿਓ, ਜੇ ਸਾਂਭ ਜੂ ਤੇ ਗੱਲ ਕਰਿਓ।
ਨਾਲੇ ਮੇਰੀ ਗੱਲ ਸੁਣ, ਜੇ ਦਾਦੀ ਤੇਰੀ ਕਹੂਗੀ ਨਾ ਵੀ ਉਹ ਪਰਨੇ ਚਾਹੇ ਉਹ ਪੱਗ ਬੰਨ ਲਾ, ਤੇ ਤੂੰ ਬਿਲਕੁਲ ਨਹੀਂ ਬੰਨਣੇ ਹੈਗੇ, ਠੀਕ ਆ ਨਾ? ਜੇ ਤੂੰ ਬੰਨੇ ਨਾ, ਮੈਂ ਤੈਨੂੰ ਕੋਈ ਚੀਜ਼ ਨਹੀਂ ਫਿਰ ਲਿਆ ਕੇ ਦਿਆ ਕਰਨੀ। ਫਿਰ ਆਪੇ ਤੈਨੂੰ ਸਾਰਾ ਕੁਝ ਦਾਦੀ ਲਿਆ ਕੇ ਦਿਆ ਕਰੂਗੀ, ਤੂੰ ਨਹੀਂ ਬੰਨਣੇ। ਤੇ ਚੱਲ ਤੂੰ ਇੱਥੇ ਬਹਿ ਤੇ ਮੈਂ ਲਿਆ ਕੇ ਦਿੰਨੀ ਤੈਨੂੰ। ਜੇ ਨਹੀਂ ਤੂੰ ਰੋਟੀ ਖਾਣੀ ਨਾ, ਤੇ ਮੈਂ ਹੋਰ ਕੁਝ ਖਾਣ ਨੂੰ ਲਿਆ ਦਿੰਨੀ।